ਉਹਦੀ ਅੱਜ ਸਕੂਲ 'ਚ ਬੱਚੇ ਪੜ੍ਹਦੇ ਨੇ 11ਵੀਂ 12ਵੀਂ ਕਲਾਸ 'ਚ, ਉਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਸੀਗਾ। ਇੱਕ ਮੁੰਡਾ ਫੇਰ ਪਿੰਡ ਦਾ, ਇੱਕ ਨਿਜ਼ਾਮਦੀਨ ਵਾਲੇ ਪਿੰਡ ਦਾ।
ਸਰ, ਕਾਰਨ ਪਤਾ ਲੱਗਾ ਕੀ ਕਾਰਨ ਸੀ?
ਬੱਚਿਆਂ ਦਾ ਕਾਰਨ ਕੀ ਹੈ ਜੀ, 11ਵੀਂ ਕਲਾਸ ਪੜ੍ਹਨਾ ਦਾ ਮਤਲਬ ਵੀ ਕੋਈ ਨਹੀਂ, ਮਾਮੂਲੀ ਗੱਲ ਤੋਂ ਕਿਤੇ ਝਗੜਾ ਹੋਇਆ। ਇਹ ਕਿਤੇ ਮੁੜ ਕੇ ਉੱਥੋਂ ਝਗੜੇ ਤੋਂ ਬਾਅਦ ਕਿਤੇ ਰਾਜੀਨਾਮੇ ਵਾਸਤੇ ਸਾਡੇ ਲੋਹਾਰਕਾ ਰੋਡ ਤੇ ਖੜੇ ਸੀਗੇ। ਜਦੋਂ ਲੋਹਾਰਕਾ ਰੋਡ ਤੇ ਰਾਜੀਨਾਮਾ ਤੇ ਖੜੇ ਤੇ ਉੱਥੇ ਫੇਰ ਇਹਨਾਂ ਦਾ ਝਗੜਾ ਹੋ ਗਿਆ। ਜਦੋਂ ਝਗੜਾ ਹੋ ਗਿਆ ਤੇ ਉੱਥੇ ਜਿਹੜਾ ਵਾ ਹਰਿੰਦਰ ਸਿੰਘ ਆ, ਨਿਜ਼ਾਮਦੀਨ ਪਿੰਡ ਦਾ ਸਰਪੰਚ, ਉਹਨੇ ਗੋਲੀ ਮਾਰੀ ਆ ਤੇ ਇੱਕ ਮੁੰਡੇ ਦੇ ਜਿਹੜਾ ਹੈਗਾ ਵਾ ਐਸ਼ਪ੍ਰੀਤ ਸਿੰਘ, ਉਹਦੀ ਲੱਤ 'ਚ ਵੱਜੀ ਆ। ਉਹਨੂੰ ਇੱਥੇ ਸਿਵਲ ਹਸਪਤਾਲ ਦਾਖਲ ਕਰਾਇਆ ਸੀ ਤੇ ਸਿਵਲ ਹਸਪਤਾਲ ਵਾਲਿਆਂ ਨੇ ਉਹਨੂੰ ਰੈਫਰ ਕਰਤਾ ਗੁਰੂ ਨਾਨਕ ਦੇਵ ਹਸਪਤਾਲ।
ਸਰ, ਕਿੰਨੇ ਰਾਉਂਡ ਫਾਇਰ ਹੋਏ ਜੀ ਇਹਦੇ ਵਿੱਚ?
ਉੱਥੇ 5 ਤੋਂ 6 ਰੌਂਦ ਦੱਸਣ ਦੇ ਮੁਤਾਬਕ ਇਹਨਾਂ ਦੇ 5 ਤੋਂ 6 ਰੌਂਦ ਫਾਇਰ ਹੋਏ।
ਜਿਹੜੀ ਪਿਸਤੌਲ ਸੀ ਉਹ ਆਪਣਾ
ਲਾਇਸੈਂਸੀ ਸੀ ਜਾਂ?
ਨਹੀਂ, ਉਹ ਤਫਤੀਸ਼ ਦਾ ਵਿਸ਼ਾ ਸੀ, ਜਦੋਂ ਗ੍ਰਿਫਤਾਰ ਕਰਾਂਗੇ ਉਹਦਾ ਪਤਾ ਲੱਗ ਜੂ ਕਿਹੜਾ।
ਕੋਈ ਇਹਨਾਂ ਵੱਲੋਂ ਵੀ ਚਲਾਈਆਂ ਗਈਆਂ ਕੋਈ ਗੋਲੀਆਂ?
ਨਹੀਂ, ਇਹਨਾਂ ਦੇ ਦੱਸਣ ਦੇ ਮੁਤਾਬਕ ਇਹ ਕਿ ਇਹਨਾਂ ਨੂੰ ਕੋਈ ਚਲਾਈ ਨਹੀਂ ਸਾਬਤ ਹੋਈ। ਬਾਕੀ ਮੌਕੇ ਤੇ ਅਸੀਂ ਗਏ ਆ, ਬਾਕੀ ਤਫਤੀਸ਼ ਜਾਰੀ ਹੈ ਜੀ।
ਕੋਈ ਸੀਸੀਟੀਵੀ ਆਈ ਸਾਹਮਣੇ ਸਰ?
ਨਹੀਂ, ਅਜੇ ਸੀਸੀਟੀਵੀ ਕੋਈ ਸਾਹਮਣੇ ਨਹੀਂ ਆਈ, ਉਹ ਖੰਗਾਲ ਰਹੇ ਕੈਮਰੇ।
ਸਰ, ਹੁਣ ਕਿੰਨੇ ਬੰਦਿਆਂ ਦੇ ਖਿਲਾਫ ਕੰਪਲੇਂਟ ਦਰਜ ਕੀਤੀ ਜਾ ਰਹੀ ਹੈ?
ਉਹ ਅਜੇ ਜੀ ਜੇਰੇ ਇਲਾਜ ਆ, ਅਜੇ ਉਹਨੇ ਬਿਆਨ ਨਹੀਂ ਲਿਖਾਇਆ। ਜੋ ਵੀ ਬਿਆਨ ਲਿਖਾਊਗਾ, ਜਿਹਦੇ ਖਿਲਾਫ ਲਿਖਾਊਗਾ, ਉਹਦੇ ਮੁਤਾਬਿਕ ਕਾਨੂੰਨੀ ਕਾਰਵਾਈ ਕੀਤੀ।
ਕੋਈ ਲੀਡਰ ਦਾ ਮੁੰਡਾ ਵੀ ਹੈ ਕੋਈ?
ਨਹੀਂ ਜੀ, ਕੋਈ ਲੀਡਰ
ਲੱਗ ਰਿਹਾ, ਕੋਈ ਕਾਉਂਸਲਰ ਦਾ ਜਾਂ ਕੋਈ ਐਮਐਲਏ ਦਾ ਮੁੰਡਾ ਹੈ?
ਕੋਈ ਲੀਡਰ ਦਾ ਮੁੰਡਾ ਵਿੱਚ ਨਹੀਂ।
ਸਰ, ਹੁਣ ਕਿਹੜੀ ਧਾਰਾ ਤਹਿਤ ਮਾਮਲਾ ਦਰਜ ਕੀਤਾ ਜਾ ਰਿਹਾ ਜੀ?
ਅਜੇ ਜੀ ਬਿਆਨ ਲਿਖਾਊਗਾ, ਬਿਆਨ ਲਿਖਾਉਣ ਤੋਂ ਬਾਅਦ ਹੀ ਆਪਾਂ ਕਾਰਵਾਈ ਕਰਾਂਗੇ। ਉਹਦੀ ਅੱਜ ਸਕੂਲ 'ਚ ਬੱਚੇ ਪੜ੍ਹਦੇ ਨੇ 11ਵੀਂ 12ਵੀਂ ਕਲਾਸ 'ਚ, ਉਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਸੀਗਾ। ਇੱਕ ਮੁੰਡਾ ਫੇਰ ਪਿੰਡ ਦਾ, ਇੱਕ ਨਿਜ਼ਾਮਦੀਨ ਵਾਲੇ ਪਿੰਡ ਦਾ।
ਸਰ, ਕਾਰਨ ਪਤਾ ਲੱਗਾ ਕੀ ਕਾਰਨ ਸੀ?
ਬੱਚਿਆਂ ਦਾ ਕਾਰਨ ਕੀ ਹੈ ਜੀ, 11ਵੀਂ ਕਲਾਸ ਪੜ੍ਹਨਾ ਦਾ ਮਤਲਬ ਵੀ ਕੋਈ ਨਹੀਂ, ਮਾਮੂਲੀ ਗੱਲ ਤੋਂ ਕਿਤੇ ਝਗੜਾ ਹੋਇਆ। ਇਹ ਕਿਤੇ ਮੁੜ ਕੇ ਉੱਥੋਂ ਝਗੜੇ ਤੋਂ ਬਾਅਦ ਕਿਤੇ ਰਾਜੀਨਾਮੇ ਵਾਸਤੇ ਸਾਡੇ ਲੋਹਾਰਕਾ ਰੋਡ ਤੇ ਖੜੇ ਸੀਗੇ। ਜਦੋਂ ਲੋਹਾਰਕਾ ਰੋਡ ਤੇ ਰਾਜੀਨਾਮਾ ਤੇ ਖੜੇ ਤੇ ਉੱਥੇ ਫੇਰ ਇਹਨਾਂ ਦਾ ਝਗੜਾ ਹੋ ਗਿਆ। ਜਦੋਂ ਝਗੜਾ ਹੋ ਗਿਆ ਤੇ ਉੱਥੇ ਜਿਹੜਾ ਵਾ ਹਰਿੰਦਰ ਸਿੰਘ ਆ, ਨਿਜ਼ਾਮਦੀਨ ਪਿੰਡ ਦਾ ਸਰਪੰਚ, ਉਹਨੇ ਗੋਲੀ ਮਾਰੀ ਆ ਤੇ ਇੱਕ ਮੁੰਡੇ ਦੇ ਜਿਹੜਾ ਹੈਗਾ ਵਾ ਐਸ਼ਪ੍ਰੀਤ ਸਿੰਘ, ਉਹਦੀ ਲੱਤ 'ਚ ਵੱਜੀ ਆ। ਉਹਨੂੰ ਇੱਥੇ ਸਿਵਲ ਹਸਪਤਾਲ ਦਾਖਲ ਕਰਾਇਆ ਸੀ ਤੇ ਸਿਵਲ ਹਸਪਤਾਲ ਵਾਲਿਆਂ ਨੇ ਉਹਨੂੰ ਰੈਫਰ ਕਰਤਾ ਗੁਰੂ ਨਾਨਕ ਦੇਵ ਹਸਪਤਾਲ।
ਸਰ, ਕਿੰਨੇ ਰਾਉਂਡ ਫਾਇਰ ਹੋਏ ਜੀ ਇਹਦੇ ਵਿੱਚ?
ਉੱਥੇ 5 ਤੋਂ 6 ਰੌਂਦ ਦੱਸਣ ਦੇ ਮੁਤਾਬਕ ਇਹਨਾਂ ਦੇ 5 ਤੋਂ 6 ਰੌਂਦ ਫਾਇਰ ਹੋਏ।
ਜਿਹੜੀ ਪਿਸਤੌਲ ਸੀ ਉਹ ਆਪਣਾ ਉਹ
ਲਾਇਸੈਂਸੀ ਸੀ ਜਾਂ?
ਨਹੀਂ, ਉਹ ਤਫਤੀਸ਼ ਦਾ ਵਿਸ਼ਾ ਦੀ, ਜਦੋਂ ਗ੍ਰਿਫਤਾਰ ਕਰਾਂਗੇ ਉਹਦਾ ਪਤਾ ਲੱਗ ਜੂ ਕਿਹੜਾ ਸੀ।
ਲਾਇਸੈਂਸੀ ਸੀਗੀ ਜਾਂ ਕੋਈ ਇਹਨਾਂ ਵੱਲੋਂ ਵੀ ਚਲਾਈਆਂ ਗਈਆਂ ਕੋਈ ਗੋਲੀਆਂ?
ਨਹੀਂ, ਇਹਨਾਂ ਦੇ ਦੱਸਣ ਦੇ ਮੁਤਾਬਕ ਇਹ ਕਿ ਇਹਨਾਂ ਨੂੰ ਕੋਈ ਚਲਾਈ ਨਹੀਂ ਸਾਬਤ ਹੋਈ। ਬਾਕੀ ਮੌਕੇ ਤੇ ਅਸੀਂ ਗਏ ਆ, ਬਾਕੀ ਤਫਤੀਸ਼ ਜਾਰੀ ਹੈ ਜੀ।
ਕੋਈ ਸੀਸੀਟੀਵੀ ਆਈ ਸਾਹਮਣੇ ਸਰ?
ਨਹੀਂ, ਅਜੇ ਸੀਸੀਟੀਵੀ ਕੋਈ ਸਾਹਮਣੇ ਨਹੀਂ ਆਈ, ਉਹ ਖੰਗਾਲ ਰਹੇ ਕੈਮਰੇ।
ਸਰ, ਹੁਣ ਕਿੰਨੇ ਬੰਦਿਆਂ ਦੇ ਖਿਲਾਫ ਕੰਪਲੇਂਟ ਦਰਜ ਕੀਤੀ ਜਾ ਰਹੀ ਹੈ?
ਉਹ ਅਜੇ ਜੀ ਜੇਰੇ ਇਲਾਜ ਆ, ਅਜੇ ਉਹਨੇ ਬਿਆਨ ਨਹੀਂ ਲਿਖਾਇਆ। ਜੋ ਵੀ ਬਿਆਨ ਲਿਖਾਊਗਾ, ਜਿਹਦੇ ਖਿਲਾਫ ਲਿਖਾਊਗਾ, ਉਹਦੇ ਮੁਤਾਬਿਕ ਕਾਨੂੰਨੀ ਕਾਰਵਾਈ ਕੀਤੀ।
ਕਿਹੜੀ ਕਿਹੜੀ
ਕੋਈ ਲੀਡਰ ਦਾ ਮੁੰਡਾ ਵੀ ਹੈ ਕੋਈ ਪਤਾ ਲੱਗ ਰਿਹਾ, ਕੋਈ ਕਾਉਂਸਲਰ ਦਾ ਜਾਂ ਕੋਈ ਐਮਐਲਏ ਦਾ ਮੁੰਡਾ ਹੈ ਕੋਈ?
ਨਹੀਂ ਜੀ, ਕੋਈ ਲੀਡਰ ਦਾ ਮੁੰਡਾ ਵਿੱਚ ਨਹੀਂ।
ਸਰ, ਹੁਣ ਕਿਹੜੀ ਧਾਰਾ ਤਹਿਤ ਮਾਮਲਾ ਦਰਜ ਕੀਤਾ ਜਾ ਰਿਹਾ ਜੀ?
ਅਜੇ ਜੀ ਬਿਆਨ ਲਿਖਾਊਗਾ, ਬਿਆਨ ਲਿਖਾਉਣ ਤੋਂ ਬਾਅਦ ਹੀ ਆਪਾਂ ਕਾਰਵਾਈ ਕਰਾਂਗੇ।